ਹਾਂ, ਕੀ ਹਾਲ ਹੈ ਹਰਵਿੰਦਰ?
ਕੀ ਹਾਲ ਆ ਬਾਈ?
ਹੋਰ ਠੀਕ ਹੈ?
ਹਾਂ, ਵਧੀਆ ਬਾਈ, ਵਧੀਆ।
ਚੜ੍ਹਦੀ ਕਲਾ ਹੈ?
ਵਧੀਆ ਬਾਈ, ਹੋਰ ਚਾਹ ਪਾਣੀ ਸੇਵਾ?
ਨਾ ਨਾ, ਮੈਂ ਤੇਰੇ ਕੋਲ ਕੰਮ ਆਇਆ ਸੀ ਹਰਵਿੰਦਰ।
ਕਿਵੇਂ ਬਾਈ?
ਤੇ ਠੇਕੇ ਤੇ ਵਾਹਣ ਲੱਗਿਆ ਤੇ ਨੀ ਤੇਰੇ ਹੁਣ?
ਨਾ ਯਾਰ, ਉਹਨਾਂ ਨੇ ਵੀ ਕੁਝ ਦੱਸਿਆ ਨਹੀਂ ਹਲੇ। ਉਹ ਕਹਿੰਦੇ ਵੀ ਇਹ ਵਿੱਚ ਦੀ ਕਹਿੰਦੇ ਰੱਖ ਲਾਂਗੇ ਯਾਰ।
ਅੱਛਾ, ਮੈਨੂੰ ਦੇ ਦੇ ਕੀ ਮੈਂ ਹੈ।
ਆਪਾਂ ਤਾਂ ਵਾਹਣ ਦੇਣੀ ਆ ਦੇ ਕੋਈ ਗੱਲ ਨਹੀਂ ਬਾਈ।
ਹਾਂ ਹਾਂ, ਮੈਂ ਲੈ ਲੂੰਗਾ ਵਾਹਣ। ਬਸ ਆ ਜਿਹੜੇ ਰੇਟ ਚੱਲ, ਕੀ ਰੇਟ ਚੱਲਦਾ ਹੈ ਰੇਟ ਰੂਟ?
ਵਿੱਚ ਤਾਂ 75 ਨੂੰ ਆਖੀਆਂ, ਵਿੱਚ 70 ਨੂੰ ਆਖੀ ਜਾਂਦੇ ਯਾਰ।
ਚੱਲ ਯਾਰ, 70 ਦਾ ਮੇਰਾ ਹੋਇਆ ਵਾਹਣ।
ਚੱਲ ਕੋਈ ਗੱਲ ਨਹੀਂ, ਮੁੰਡੇ ਨੂੰ ਆ ਜਾਂਦੇ ਡਿਊਟੀ ਤੋਂ।
ਹਾਂ ਹਾਂ।
ਰਾਏ ਬਣਾ ਲਾਂਗੇ, ਤੈਨੂੰ ਦੱਸ ਦਾਂਗੇ।
ਹਾਂ, 70 ਨੂੰ ਹੋ ਗਿਆ ਬਸ।
ਨਾ ਨਾ, ਕੋਈ ਆ ਜਾਂਦੇ ਮੁੰਡੇ ਨੂੰ, ਰਾਏ ਕਰੀ ਚੰਗੀ ਰਹਿੰਦੀ ਹੈ।
ਹੈ?
ਰਾਏ ਕਰੀ ਚੰਗੀ ਰਹਿੰਦੀ ਹੈ।
ਹਾਂ ਹਾਂ, ਚੱਲ ਫਿਰ ਚੰਗਾ।
ਹਾਂ, ਕੋਈ ਗੱਲ ਨਹੀਂ ਬਾਈ।
ਠੀਕ ਹੈ।
ਕਰ ਲੂੰ ਰਾਏ ਮੈਂ।
ਠੀਕ।
ਠੀਕ ਹੈ ਬਾਈ।
ਹਰਵਿੰਦਰ ਖੜੀ।
ਹਾਂ ਬਾਈ।
ਮੈਂ ਕੰਮ ਆਇਆ ਸੀ ਤੇਰੇ ਕੋਲ ਮਾੜਾ ਜਿਹਾ।
ਦੱਸੋ ਜੀ, ਹੋਰ ਚਾਹ ਪਾਣੀ ਸੇਵਾ ਕੋਈ?
ਹੋਰ ਠੀਕ ਹੈ? ਵਧੀਆ। ਕੰਮ ਆਇਆ ਸੀ ਤੇਰੇ ਕੋਲ ਬੜਾ ਜ਼ਰੂਰੀ ਇੱਕ।
ਹਾਂਜੀ, ਕਿਵੇਂ ਦੱਸੋ?
ਪਹਿਲਾਂ ਤਾਂ ਕਰਨਾ ਪਊ ਦੇਖ।
ਬੋਲੋ ਬੋਲੋ।
ਮੈਂ ਤੇਰਾ ਵਾਹਣ ਤਾਂ ਨਹੀਂ ਲੱਗਿਆ ਇੱਥੇ?
ਵਾਹਣ ਯਾਰ ਉਹ ਵੀ ਕਹਿੰਦੇ ਸੀ ਰੱਖਣ ਨੂੰ।
ਹਾਂ।
ਚੱਲ ਹਲੇ ਗੱਲ ਚੱਲੀ ਜਾਂਦੀ ਹੈ।
ਉਹ ਤਾਂ ਯਾਰ ਬਗਾਨੇ ਪਿੰਡ ਵਾਲੇ ਆ ਯਾਰ, ਉਹਨਾਂ ਨੇ ਤੇਰੇ ਵਾਹਣ ਦੀ ਗੌਰ ਵੀ ਨਹੀਂ ਕਰੀ।
ਐਂ ਤਾਂ ਅਮਨਾ ਆਇਆ ਸੀ ਯਾਰ।
ਅੱਛਾ।
ਹਾਂ।
ਕੀ ਰੇਟ ਰੂਟ ਫਿਰ?
ਉਹ ਯਾਰ ਆਪਣਾ 73,000 ਨੂੰ ਕਹਿ ਗਿਆ।
73 ਯਾਰ, ਫਿਰ 73 ਨੂੰ ਮੈਨੂੰ ਦੇ ਦੇ, ਮੇਰਾ ਹੋ ਗਿਆ ਯਾਰ 73।
ਬੜਾ ਥੋੜਾ ਯਾਰ।
ਉਹ ਨਹੀਂ ਯਾਰ।
ਬਾਹਲੇ ਥੋੜੇ ਪੈਸੇ।
ਉਹ ਲਿਹਾਜ਼ ਦਾ ਵੀ ਫਰਕ ਹੁੰਦਾ।
ਉਹ ਸਾਧਨ ਸੁਧਨ ਵੀ ਦੇਖ ਤੂੰ, ਮੋਟਰ ਮਾਟਰ ਵਿੱਚ ਹੈ, ਬੋਰ ਵਿੱਚ ਹੈ, ਸਾਰਾ ਕੁਝ।
ਚੱਲ ਫਿਰ ਐਂ ਕਰ, ਬਾਹਲੇ ਜ਼ੋਰ ਨਾਲ ਯਾਰ ਆਪਾਂ ਕਿਹੜਾ ਕਿਸੇ ਨੂੰ ਨਾ ਆਪਾਂ ਵਿੱਚ ਬੰਦਾ ਪਾਉਣਾ ਵੀ ਉਹ ਤੋਂ ਯਾਰ ਕਹਿ ਕੇ ਕਰਵਾ ਲਿਆ। ਤੂੰ ਯਾਰ 73.5 ਨੂੰ ਨਿਬੇੜ ਦੇ ਕੰਮ।
ਨਾ ਯਾਰ, ਬਾਹਲੇ ਥੋੜ੍ਹੇ।
ਉਹ ਨਹੀਂ ਯਾਰ, ਮੰਨੀ ਦੀ ਹੁੰਦੀ ਆ।
ਨਾ ਯਾਰ, ਬਾਹਲੇ ਥੋੜੇ।
ਬੰਦਾ ਵੀ ਦੇਖੀਦਾ ਹੁੰਦਾ, ਇੱਕ ਪਿੰਡ ਦਾ ਬੰਦਾ, ਇੱਕ ਬਗਾਨਾ ਬੰਦਾ। ਹੁਣ ਤੇਰੇ ਨਾਲ ਰਿਲੇਸ਼ਨ ਮੇਰੇ ਵੱਧ ਆਉਣੇ ਨਾਲ।
ਉਹ ਤਾਂ ਗੱਲ ਮੰਨੀ ਤੇਰੀ ਯਾਰ, ਬਾਹਲੇ ਥੋੜੇ ਆ।
ਫੇਰ ਉਹ ਕੁਛ ਨਹੀਂ ਹੁੰਦਾ। ਚੱਲ ਯਾਰ ਇੱਕੋ ਹੀ ਨਵੇੜਾ ਹੈ ਰੁਪਿਆ 75,000 ਚੋਂ, ਠੀਕ ਹੈ?
ਹੂੰ। ਚੱਲ ਐਂ ਤਾਂ ਮੈਂ ਘਰੇ ਰਾਏ ਬਣਾਉਂ ਯਾਰ ਹਲੇ।
ਉਹ ਰਾਏ ਕਿਹਨੇ ਕਰਨੀ ਹੁਣ ਤੂੰ ਬਾਹਰ
ਮੁੰਡੇ ਨਾਲ ਰਾਏ ਕਰ ਲਾਂਗੇ, ਫਿਰ ਦੱਸ ਦਿੰਦੇ ਤੈਨੂੰ ਅਸੀਂ, ਕੋਈ ਗੱਲ ਨਹੀਂ ਤੂੰ।
ਫਿਰ ਕਦੋਂ ਤੱਕ?
ਬਸ ਸੁਬਾਹ ਤੱਕ ਦੇਖ ਲਾਂਗੇ।
ਸੁਬਾਹ? ਹਾਂ, ਸੁਬਾਹ ਆਪ ਹੀ ਦੱਸ ਦੀ।
ਹੈਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਮੈਂ ਤਾਂ ਕਹਿਣਾ ਤੂੰ ਉਹ ਕਰ, ਮੈਂ ਗੂਗਲ ਪੇ ਕਰਦਾ ਨਾ ਮੈਂ ਸਾਈ ਹੁਣੀ ਹੈ।
ਉਹ ਕੋਈ ਗੱਲ ਨਹੀਂ, ਮੈਂ ਹਾਂ ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੇ ਕੋਈ ਗੱਲ ਹੀ ਨਹੀਂ, ਮੈਂ ਹਾਂ।
ਠੀਕ ਆ, ਫਿਰ ਮੈਨੂੰ ਪੱਕਾ ਦੱਸ ਦੀ, ਆਪ ਹੀ ਦੱਸ ਦੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਦੱਸ ਦੂੰ ਬਾਈ।
ਠੀਕ ਹੈ, ਚੰਗਾ।
ਕਿਵੇਂ ਹਰਵਿੰਦਰ, ਕੀ ਹਾਲ ਆ?
ਹੋਰ ਬਾਈ ਕੀ ਹਾਲ ਹੈ? ਠੀਕ ਹੋ?
ਮੈਂ ਤੇਰੇ ਕੋਲੇ ਘਰੇ ਵੀ ਆਉਣਾ ਸੀ, ਊਂ ਤਾਂ ਹੁਣ ਮੈਂ ਖੇਤ ਜਾਂਦਾ ਸੀ, ਚੱਲ ਮਿਲ ਗਿਆ ਤੂੰ ਵਧੀਆ ਮੈਨੂੰ।
ਦੱਸੋ ਬਾਈ।
ਤੇ ਵਾਹਣ ਤਾਂ ਨੀ ਲੱਗਿਆ ਤੇਰਾ ਯਾਰ?
ਵਾਹਣ ਫਿਰਦੇ ਬਹੁਤ ਘਰ ਆ ਬਾਈ।
ਹਾਂ,
ਹੂੰ।
ਕੌਣ ਫਿਰਦਾ?
ਇੱਕ ਤਾਂ ਪਹਿਲਾਂ ਵਾਲੀ ਰੱਖਦੇ ਆ ਉਹੀ।
ਹਾਂ,
ਤੇ ਅਮਨਾ ਵੀ ਆਇਆ ਸੀ।
ਅੱਛਾ,
ਫਿਰ ਜੀਵਨ ਵੀ ਆਇਆ ਸੀ।
ਠੀਕ ਆ। ਲਾਇਆ ਤਾਂ ਨਹੀਂ ਹਲੇ?
ਨਾ, ਵਾਹਣ ਤਾਂ ਨਹੀਂ ਲੱਗਿਆ ਹਲੇ।
ਵਾਹਣ ਫਿਰ ਤੇਰਾ ਮੈਂ ਲਊਂਗਾ, ਤੂੰ ਹੋਰ ਨਾ ਦੇ ਕਿਸੇ ਨੂੰ।
ਸਾਡਾ ਰੇਟ ਬਣੀ ਉਹ ਕੰਮ ਥੋੜਾ ਕੱਚਾ ਯਾਰ ਵਾਲੇ।
ਕਿਵੇਂ, ਕੀ ਰੇਟ ਹੈ?
ਉਹ ਯਾਰ ਮੈਂ ਤਾਂ ਰੁਪਈਏ ਕੁਛ ਮੰਗੇ ਵੀ ਨਹੀਂ ਹਲੇ, ਮੰਗਦਾ ਸੀ। ਉਹਨੇ 77 78,000 ਤੇ ਲੱਗ ਗਿਆ। ਮੈਂ ਕਿਹਾ ਬਾਹਲੇ ਥੋੜੇ ਯਾਰ।
ਕੌਣ ਲੈ ਗਿਆ 78 ਤੱਕ?
ਜੀਵਨ 78,000 ਲਾ ਗਿਆ।
78,000 ਲੱਗ ਗਿਆ?
ਮੈਂ ਕਿਹਾ ਬਾਹਲੇ ਥੋੜੇ ਯਾਰ।
78,000 ਤੋਂ ਤਾਂ ਥੋੜਾ ਯਾਰ।
ਸਾਧਨ ਸੁਧਨ ਵਾਹਣ ਚ ਬਹੁਤ ਆ ਨਾ।
ਸਾਧਨ ਦਾ ਹੈਗਾ ਯਾਰ ਫਿਰ।
ਕਿੱਥੇ ਤੇਲ ਤੂਲ ਫੂਕਣਾ ਯਾਰ, ਕਿੱਥੇ ਸੁੱਚ ਦੱਬਣੀ, ਕਿੰਨਾ ਫਰਕ ਚੀਜ਼ ਦਾ।
ਨਹੀਂ, ਸਾਧਨ ਦਾ ਹੈਗਾ, ਖੈਰ ਗਾਹਕ ਵੀ ਤਾਂ ਹੀ ਆਉਂਦਾ ਸੋਫਾ ਤੇਰੇ ਵਾਹਣ ਦਾ।
ਹਾਂ ਹਾਂ।
ਪਰ ਐ ਯਾਰ ਫਿਰ ਹੋਰ ਤੇਰੀ ਮੰਗ ਕੀ ਹੈ?
ਮੰਗ ਤਾਂ ਹਲੇ ਯਾਰ ਕੋਈ ਸੋਚਿਆ ਵੀ ਨਹੀਂ ਅਸੀਂ, ਦੇਖਾ ਕਿਉਂ ਆਈ ਜਾਂਦੇ, ਦੇਖ ਕੇ ਯਾਰ ਲਾ ਦਾਂਗੇ।
ਫਿਰ ਯਾਰ ਤੂੰ 78 ਜੀਵਨ ਤੈਨੂੰ ਲਾ ਗਿਆ ਹੈ, 78 ਦਾ ਚੱਲ ਮੇਰਾ ਹੋ ਗਿਆ।
ਨਾ।
ਮੈਂ ਦੇਖ ਉਹਨੂੰ ਪੁੱਛਦਾ।
ਫਿਰ ਮੈਂ ਜੀਵਨ ਨੂੰ ਦੇ ਦਿੰਦਾ ਮਾਣੋ, ਉਹਦੇ ਨਾਲ ਕਿਹੜਾ ਬੰਦਾ ਸੀ ਕੁਛ ਵਿਚਾਰੇ ਨਾਲ।
ਨਹੀਂ, ਫਿਰ ਬਹੁਤ ਆ ਹਰਵਿੰਦਰ 78 ਯਾਰ।
ਨਾ ਨਾ।
ਹੈ, ਮੈਨੂੰ ਵੀ ਵਾਹਣ ਮਿਲਿਆ ਨਹੀਂ ਇੱਕ ਯਾਰ ਹਲੇ ਤੱਕ।
ਨਾ ਨਾ, ਹੁਣ ਯਾਰ
ਤੇ ਮੈਨੂੰ ਐ ਚੱਲ ਵਿਹਲੇ ਹੀ ਕਰਾਂਗੇ ਯਾਰ, ਹਨਾ।
ਉਹ ਤਾਂ ਗੱਲ ਠੀਕ ਹੈ ਤੇਰੀ।
ਤੇ ਫਿਰ ਤੂੰ ਮੈਂ 78 ਠੀਕ ਆ ਯਾਰ, ਮੈਂ ਤੈਨੂੰ ਸਾਈ ਫੜਾ ਜਾਣਾ ਹੈਗਾ।
ਉਹ ਵਾਹਣ ਦਾ ਨੂੰ 78 ਵਾਲਾ ਹੈ ਨਹੀਂ, ਉਹ ਵਾਹਣ ਬਾਹਲੇ ਰੁਪਈਆਂ ਦਾ ਹੈ।
ਕੁਛ ਨਹੀਂ ਹੁੰਦਾ, ਬਹੁਤ ਆ 78 ਯਾਰ।
ਤੂੰ ਹੋਰ ਪਾਸੇ ਨਿਗਾਹ ਮਾਰ ਜੀ, ਜੇ ਡੱਕਾ ਨਹੀਂ ਹੁੰਦਾ ਉਹ ਵੀ ਲੱਗੇ ਪਿਆ।
ਲੱਗੀ ਤਾਂ ਜਾਂਦੇ ਫਿਰ ਲੋਕ ਕਰਨ ਵੀ ਕੀ ਯਾਰ, ਕੰਮ ਹੀ ਨਹੀਂ ਕੋਈ।
ਫੇਰ ਵਾਹਣ ਬਾਹਲਾ ਚੰਗਾ ਬਾਈ, 78,000 ਦਾ ਆਉਂਦਾ ਕੀ ਹੈ?
ਚੱਲ ਕੋਈ 5-400 ਉੱਤੇ ਦੇ ਦੇਣਾ 78 ਤੋਂ।
500-400 ਪਿੱਛੇ ਤਾਂ ਹੋਣਾ ਇਹ ਜੀਵਨ ਤੋਂ ਵੀ ਮੈਂ ਆਖਿਆ ਜੀਵਨ ਨੂੰ ਰੋਸ ਨੂੰ ਆ ਦਿੰਦਾ ਮੈਂ। ਠੀਕ ਆ?
ਚੱਲ 79 ਕਰ ਲੈ ਯਾਰ।
ਨਾ ਯਾਰ।
79 ਬਹੁਤ ਆ ਹਰਵਿੰਦਰ।
ਉਹ ਨਾ ਨਾ।
ਹੁਣ ਫਿਰ ਤੂੰ ਤਾਂ ਪਤੰਦਰਾ ਅੜ ਕੇ ਖੜ ਗਿਆ ਜਮਾ ਯਾਰ, ਹਨਾ।
ਉਹ ਅੜਨ ਵਾਲੀ ਗੱਲ ਨਹੀਂ, ਵਾਹਣ ਲੱਗੂਗਾ।
ਫਿਰ ਹੁਣ ਕਿੱਥੇ ਛੱਡਣਾ?
ਤੂੰ ਦੇਖ ਲੈ ਬਸ।
ਤਾਂ ਵੀ ਦੱਸ ਫਿਰ।
ਤੈਨੂੰ ਆਪ ਹੀ ਪਤਾ ਮੇਰੇ ਨਾਲ ਤੂੰ ਵੱਧ ਜਾਂਦਾ ਖੇਤਾਂ 'ਚ, ਕੀ ਕੀ ਰੇਟ ਲੱਗੇ ਪਏ ਆ ਵਾਹਣ, ਮਾੜੇ ਤੋਂ ਮਾੜੇ ਵਾਹਣ ਕੀ ਰੇਟ ਲੱਗੇ ਆ।
ਖੇਤਾਂ 'ਚ ਤਾਂ ਜਾਂਦੇ ਆ।
ਫੇਰ?
ਫਿਰ ਹੁਣ ਬਹੁਤ ਲਾਤਾ ਯਾਰ 79,000।
ਸਹੀ ਰੇਟ ਲਾ ਤੂੰ ਵਧੀਆ।
79 ਚ ਇੱਕ ਕਿਸ਼ਤ ਕਰ ਦੂੰ, ਬੋਲ।
ਨਾ ਯਾਰ।
ਕਿਸ਼ਤਾਂ ਵੀ ਦੋ ਨਹੀਂ ਕਰਦਾ ਮੈਂ ਤਾਂ। ਚੱਲ ਫਿਰ 500 ਹੋਰ ਉੱਤੇ ਕਰ ਲਾ। ਚੱਲ ਫਿਰ ਐਂਡ ਮੁਕਾ ਦੇ ਯਾਰ, ਤੂੰ ਕਿੱਥੇ ਦੇਣਾ ਬਾਣ?
ਤੂੰ ਦੇਖ ਲੈ ਬਸ ਆਪ ਹੀ। ਤੂੰ ਸਿਆਣਾ ਮੈਥੋਂ ਯਾਰ।
ਤਾਂ ਵੀ ਯਾਰ ਮੈਂ ਫਿਰ ਮੈਂ ਤਾਂ ਯਾਰ ਬਹੁਤ ਲਾਤਾ, ਸਿਰਾ ਲਾਤਾ ਮੈਂ ਤਾਂ ਇਹ।
ਨਾ ਯਾਰ, ਥੋੜਾ ਬਾਹਲੇ ਥੋੜੇ।
ਹਨਾ, ਤੂੰ ਕਹਿੰਦਾ 78, ਮੈਂ ਤਾਂ ਉਦੋਂ 1500 ਵੱਧ ਕਹਿੰਦਾ 78 ਤੋਂ ਵੀ ਤੈਨੂੰ।
ਫਿਰ ਮੈਂ ਤੈਨੂੰ ਆਖੀ ਦੇਣਾ, ਮੈਂ ਜੀਵਨ ਨੂੰ ਦੇ ਦਿੰਦਾ, ਬਾਹਣ ਨਹੀਂ ਦਿੰਦਾ ਲੈ।
ਫਿਰ ਉਹਨੇ 78 ਲਾਇਆ ਜੀਵਨ ਨੇ ਤਾਂ।
ਫਿਰ ਐਂ ਤਾਂ ਨਹੀਂ ਲੈ ਬਾਹੀ ਕਰਨ ਵਾਲਾ ਬੰਦਾ ਐ ਥੋੜੀ ਆ ਵੀ।
ਨਹੀਂ, ਬਾਹੀ ਤਾਂ ਕਰਦਾ ਅਗਲਾ। ਫਿਰ 78 ਦਾ ਉਹਨੇ 78 ਲਾਇਆ, ਫਿਰ ਮੈਂ ਤੈਨੂੰ 1500 ਉੱਤੇ ਕਹੀ ਜਾਂਦਾ ਉਦੋਂ। ਚੱਲ ਯਾਰ 80 ਨੂੰ ਮੇਰਾ ਹੋ ਗਿਆ ਬਸ, ਹੁਣ ਨਾ ਕੁਛ ਬੋਲੀ। ਤੈਨੂੰ ਇੱਕ ਕਿਸ਼ਤ ਦੇਊਂਗਾ ਬਸ ਹੁਣ ਓਕੇ ਕਹਦੇ।
ਇੱਕ ਕਿਸ਼ਤ
ਹਾਂ, ਤੈਨੂੰ ਇੱਕ ਕਿਸ਼ਤ ਦੇਊਂਗਾ, 80 ਨੂੰ ਮੇਰਾ ਹੋ ਗਿਆ, ਠੀਕ ਆ।
ਚੱਲ ਤੂੰ ਐਂ ਕਰੀ,
ਤੈਨੂੰ ਮੈਂ ਸਾਈ ਦੇਖ ਹੁਣ ਮੈਂ ਖੇਤ ਜਾਂਦਾ ਸੀ, ਲਿਆ ਕੇ ਫੜਾਇਆ ਜਾਣਾ।
ਮੇਰੀ ਗੱਲ ਸੁਣ, ਸਾਈ ਦੀ ਗੱਲ ਸੌਦੇ ਦਾ ਜ਼ਮਾਨਾ ਦੇ ਦਿੰਦਾ ਸਾਈ ਨੂੰ ਕੋਈ, ਤੂੰ ਕਿਹੜਾ ਕਿਸੇ ਪਾਸੇ ਜਾਣਾ, ਆਪਦੇ ਪਿੰਡ ਦਾ ਮੁੰਡਾ ਯਾਰ ਹੈ।
ਹਾਂ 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 ਹਾਂ,
ਤੂੰ ਤੜਕੇ ਆਈ ਯਾਰ, ਤੜਕੇ ਬਹਿ ਕੇ ਗੱਲ ਕਰਾਂਗੇ ਆਪਾਂ, ਮੁੰਡੇ ਨੂੰ ਆ ਜਾਂਦੇ। ਤੂੰ 80,000 ਕਹਿਣਾ ਤੂੰ, ਉਹ ਕੋਈ ਗੱਲ ਨਹੀਂ, ਤੂੰ 80,000 ਕਹਿਣਾ, ਆਪਾਂ ਬਹਿ ਕੇ ਗੱਲ ਕਰਨਾ, ਤੈਨੂੰ ਦੱਸ ਦਾਂਗੇ ਅਸੀਂ ਕੀ ਮੰਗਦੇ ਹਾਂ, ਕੀ ਗੱਲਬਾਤ ਹੈ, ਠੀਕ ਹੈ।
ਬਸ ਤੇ ਤੂੰ ਹੀ ਲਾਉਣਾ ਯਾਰ ਬਾਣਾ ਹੁਣ। ਹਾਂ, 80 ਦਾ ਯਾਰ ਸਿਰਾ ਹੋ ਗਿਆ ਹਰਵਿੰਦਰ ਹੁਣ ਤਾਂ।
ਕੋਈ ਗੱਲ ਨਹੀਂ, ਤੂੰ ਤੜਕੇ ਆਈ, ਮੈਂ ਹਾਂ ਕਰ ਲਾਂਗੇ ਆਪਾਂ ਬਹਿ ਕੇ ਗੱਲ।
ਉਹ ਮੁੰਡਾ ਕਿਹੜਾ ਤੇਥੋਂ ਬਾਹਰ ਆ ਤੂੰ, ਬਸ ਓਕੇ ਕਰਦੇ ਹੁਣ।
ਉਹ ਕੋਈ ਗੱਲ ਨਹੀਂ, ਕਰ ਲਾਂਗੇ ਯਾਰ ਫਿਰ ਤਾਂ। ਉਹ ਕਾਹਨੂੰ ਪਿਛਲੀ ਵਾਰੀ ਮੈਂ ਦੇਤਾ ਉਹਨਾਂ ਨੂੰ ਯਾਰ ਬਹਾਨਾ, ਮੁੰਡਾ ਕਹਿੰਦਾ ਬਾਹਲਾ ਘੱਟ ਦਿੱਤਾ ਯਾਰ, ਮੈਨੂੰ ਵੀ ਮਗਰੋਂ ਪਤਾ ਲੱਗਿਆ ਬਾਹਲਾ ਘੱਟ ਰੇਟ ਲੱਗਿਆ ਯਾਰ ਵਾਹਣ, ਬਾਹਲੇ ਸੜੇ ਵਾਹਣ ਲੱਗ ਗਏ ਬੜੇ ਰੁਪਈਆਂ ਚ।
ਹਾਂ, ਲੱਗ ਤਾਂ ਚੱਲ ਭਰਾਵਾ 80 ਦਾ ਦੇਖ ਮੈਂ ਗਾਹ ਕਹੇਗਾ ਕਿ ਇੱਕ ਕਿਸ਼ਤ ਦੂੰ ਤੈਨੂੰ।
ਚੱਲ ਕੱਲ ਨੂੰ ਕਰਾਂਗੇ ਆਪਾਂ ਸੁਆਹ ਗੱਲ, ਸੁਬਾਹ ਜੀ ਨੂੰ।
ਚੱਲ 80 ਫਿਰ ਠੀਕ ਆ ਹੁਣ। ਹੋਰ ਕਿਹਦੇ ਨਾਲ ਰਾਏ ਕਰਨੀ ਹੈ ਯਾਰ? ਬਸ ਤੂੰ ਬਸ 80 ਠੀਕ ਆ ਯਾਰ, ਮੈਂ ਸਾਈ ਫੜਾ ਜਾਣਾ ਇੱਕ ਕਿਸ਼ਤ 80 ਚ।
ਇੱਕ ਕਿਸ਼ਤ ਚੱਲ ਹੋਇਆ ਯਾਰ, ਚੱਲ ਠੀਕ ਹੈ ਫਿਰ, ਸਾਈ ਫੜਾਈ, ਕੋਈ ਗੱਲ ਨੀ।
ਬਸ ਠੀਕ ਆ ਨਾ। ਠੀਕ ਆ, ਚੱਲ ਮੈਂ ਸਾਈ ਫੜਾ ਜੂੰਗਾ। ਠੀਕ ਆ।
ਇੱਕ ਮੈਂ ਇਤਕੀ ਨਹੀਂ ਆ ਰਹੀ ਹੈਗੀ, ਹਨਾ?
ਹਾਂ।
ਕੁਛ ਆਪਾਂ ਵਾਹਣ ਦਾ ਕੁਛ ਮੰਗਿਆ ਨਹੀਂ, ਕਰਿਆ ਨਹੀਂ, ਆਪਦੀ ਆਪ ਗਾਹਕ ਆਉਂਦਾ ਹੈ। 80,000 ਘਰੇ ਬੈਠੇ ਨੂੰ ਮਿਲ ਗਿਆ। ਪਹਿਲਾਂ 65,000 ਨੂੰ ਅਸਾਂ ਸੋਚੀ ਵੀ ਲੱਗੂ ਹੁਣ, ਹਨਾ? ਆ ਤਾਂ ਆਪਦੀ ਆਪ ਆਉਂਦੇ ਘਰੇ ਵੈਸੇ ਤਾਂ।
ਕਣਕ ਤੇ ਯਾਰ ਸਪਰੇਅ ਵੀ ਕਰਨ ਵਾਲੀ ਪਈ ਐ। ਅਭੀ ਤਾਂ ਆ ਗਿਆ ਫੋਨ, ਜੀਵਨ ਦਾ ਲੱਗਦਾ ਹੈ। ਹੈਲੋ।
ਕੀ ਹਾਲ ਆ ਅਮਨੇ?
ਠੀਕ ਹੈ ਜੀਵਨ, ਹੋਰ ਠੀਕ ਹੈ ਜੀਵਨ?
ਵਧੀਆ ਵਧੀਆ। ਉਹ ਮੈਂ ਤਾਂ ਉਹ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਦੱਸ।
ਮੈਂ ਕਿਹਾ ਤੂੰ ਵੀ ਹਰਵਿੰਦਰ ਦੇ ਵਾਹਣ ਬਾਰੇ ਹਰਵਿੰਦਰ ਕੋਲੇ ਗਿਆ?
ਹਾਂ ਹਾਂ, ਮੈਂ ਗਿਆ ਸੀ ਹਰਵਿੰਦਰ ਕੋਲੇ, ਮੈਂ 70 ਲਾ ਕੇ ਆਇਆ ਸੀ।
70 ਲਾਇਆ ਸੀ?
ਹਾਂ ਹਾਂ, 70,000 ਲਾ।
ਯਾਰ 73 ਲਾ।
ਨਾ ਨਾ, ਉਹ ਹੀ ਮਰੀ ਜਾਂਦਾ ਬਾਪੂ, ਮੈਂ 70 ਲਾ ਕੇ ਗਏ।
ਅੱਛਾ ਯਾਰ।
ਹਾਂ।
ਉਹ ਮੈਂ ਤਾਂ ਹੀ ਸੀਗਾ ਯਾਰ, ਉੱਥੋਂ ਹੀ ਮੈਨੂੰ ਪਤਾ ਲੱਗਿਆ ਸੀ, ਮੈਂ ਵੀ ਗਿਆ ਸੀ, ਮੈਂ ਲਾਇਆ ਸੀ 75, ਮੈਂ ਕਿਹਾ ਆਪਾਂ ਫਿਰ ਸਾਂਝੇ ਹੀ ਕਰ ਲੈਨੇ ਵਾਹਣ।
ਅੱਛਾ। ਹਾਂ, ਚਲ ਆਪਾਂ ਸਾਂਝਾ ਕਰ ਲੈ।
76 76 ਦਾ ਮੈਨੂੰ ਲੱਗਦਾ ਕੀ ਆ, ਦੇ ਦੇ।
ਹਾਂ ਹਾਂ, ਦੇ ਦੂਗਾ।
ਹਾਂ, ਆ ਵੀ ਯਾਰ 10 ਕਿੱਲੇ ਵਾਹਣ ਆ ਉਹਦਾ, 5 5 ਕਿੱਲੇ ਕਰ ਲਾਂਗੇ ਆਪਾਂ, ਸਾਂਝੇ ਕਰ ਲਾਂਗੇ।
ਹਾਂ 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 ਇਕੱਠਾ ਵਾਹਣ ਹੈ।
ਹਾਂ, ਤੇ ਕਿੱਥੇ ਆ ਤੂੰ?
ਹਾਂ, ਮੈਂ ਖੇਤ ਗੇੜਾ ਮਾਰਨ ਗਿਆ ਹੋਇਆ ਸੀ।
ਉਹ ਆਇਆ ਯਾਰ, ਉਹ ਮੈਨੂੰ ਕਹਿੰਦਾ ਸੀ ਮੈਂ ਦੱਸੂ, ਉਹਨੇ ਹਜੇ ਦੱਸਿਆ ਹੈ ਨਹੀਂ, ਆਪਾਂ ਉਹਦੇ ਕੋਲ ਘਰੀ ਨਾ ਚੱਲ ਗਏ।
ਹਾਂ, ਬਾਈ ਚੱਲਦੇ ਹਾਂ।
ਹਾਂ ਫਿਰ ਆ ਜਾ ਤੂੰ।
ਚੱਲ ਮੈਂ ਆ ਗਿਆ।
ਹਾਂ, ਆ ਜਾ ਚੱਲ।
ਠੀਕ ਹੈ, ਓਕੇ।
ਠੀਕ ਹੈ।
ਹਰਵਿੰਦਰ ਯਾਰ ਘਰੇ ਹੋਵੇ।
ਔਰ ਅਰਵਿੰਦ ਆ ਬੈਠਾ।
ਆ ਬੈਠੇ ਖੇਤ ਹੀ।
ਹਾਂ,
ਹੋਰ ਹਰਵਿੰਦਰ
ਯਾਰ ਵੀ
ਕੀ ਹਾਲ ਆ ਰਵਿੰਦਰ?
ਮੁੱਛਾਂ ਨੂੰ ਵਟੇ ਦੀ ਜਾਂਦਾ ਉਦੋਂ ਦਾ ਹਨਾ ਓਏ।
ਇਹ ਮੁੱਛਾਂ ਨੂੰ ਵੱਟਦੀ ਜਾਂਦਾ ਹੈ।
ਹੋਰ ਆਪਣੀ ਸੇਵਾ ਕੋਈ
ਹੋਰ ਫਿਰ ਚਾਹ ਪਾਣੀ ਦਾ ਬਸ
ਨਾ ਨਾ,
ਹਾਂ
ਅਸੀਂ ਤਾਂ ਕੰਮ ਆਏ ਸੀ ਯਾਰ ਤੇਰੇ ਕੋਲ ਉਹੀ।
ਨਹੀਂ ਦੱਸੋ।
ਹੁਣ ਮੈਂ ਆਖਿਆ ਯਾਰ ਅਸੀਂ ਸਾਂਝਾ ਲੈ ਲੈਨੇ ਆ ਵਾਹਣ, ਮੈਂ ਆਮਣਾ ਵੀ ਲੈਣ ਨੂੰ ਫਿਰਦਾ ਮੈਂ ਵੀ ਯਾਰ ਕਾਹਦੇ ਵਿੱਚ ਉਹ ਆਇਆ।
ਹੋਰ ਅਸੀਂ ਸਾਂਝਾ ਲੈ ਲਾਂਗੇ ਮੈਂ।
ਮੈਂ ਕਿਹਾ ਉਹਦੇ ਤੇਰੇ ਕੋਲ ਅਸੀਂ ਲਾ ਗਏ ਸੀ 75 ਲਾ ਗਏ ਸੀ ਹਨਾ, ਤੇ ਰੁਪਿਆ ਤੈਨੂੰ ਯਾਰ 1000 ਹੋਰ ਆ, 76 ਚ ਸਾਡਾ।
ਹਾਂ, 76 ਚ ਹੋ ਗਿਆ।
ਅੰਦਰੋਂ ਬਾਹਰ ਲੱਗ ਗਿਆ
ਕਿਹਨੇ ਲੈ ਲਿਆ?
ਵਾਹਣ ਭਾਈ, ਮੱਖਣ ਲੈ ਗਿਆ।
ਕਿੰਨੇ ਦਾ?
80,000 ਨੂੰ ਵਾਹਣ ਲਿਆ। ਕਿਹੜੀ ਦੁਨੀਆ 'ਚ ਰਹਿੰਦੇ ਹੋ ਤੁਸੀਂ?
ਉਹ ਐਂ ਕਹੀ ਜਾਂਦਾ 80 ਵਾਲਾ
ਉਹ ਹੀ ਮਰੀ ਜਾਂਦਾ ਯਾਰ, 80 ਵਾਲਾ
80,000 ਨੂੰ ਲਿਆ।
ਨਾ ਨਾ 80 ਵਾਲਾ
ਮੂੰਹ ਹੀ ਮਰੀ
ਲੈ ਮੈਂ ਮੰਗੇ ਨਹੀਂ ਰੁਪਏ, ਆਪਦੀ 80,000 ਦੇ ਕੇ ਇੱਕ ਕਿਸ਼ਤ।
ਕਿੱਥੇ ਕਿਸ਼ਤ ਦੇ ਗਏ
ਹਾਂਜੀ, ਇੱਕ
ਸ਼ੇਰ
ਉਹ ਬੜਾ
ਕਿਸ਼ਤ।
ਕਿਸ ਤਰ੍ਹਾਂ ਦਾ ਯਾਰ, ਹਾਂ
ਉਹ ਤਾਂ 500 ਹਜ਼ਾਰ ਵਧਾਉਣੇ ਆ ਕੇ।
ਫਿਰ ਤਾਂ ਯਾਰ ਫਾਇਦਾ ਨਹੀਂ।
ਫੇਰ ਤਾਂ ਕੋਈ ਫਾਇਦਾ ਨਹੀਂ ਨਾ ਯਾਰ, ਲੈਤੇ ਦਾ ਜੀ ਨਾ ਇਹਦਾ ਬੜਾ।
ਚੱਲ ਫਿਰ ਲੱਗ ਹੀ ਗਿਆ ਫਿਰ ਤਾਂ।
ਚੱਲ ਠੀਕ ਹੈ, ਚੱਲ ਚੰਗਾ।
ਠੀਕ ਹੈ ਬਾਈ, ਠੀਕ ਹੈ।
ਹੈਲੋ ਹੈਲੋ ਚਾਚੂ, ਕੀ ਹਾਲ ਹੈ? ਠੀਕ ਹੈ ਚਾਚੂ, ਵਧੀਆ। ਚਾਚੂ, ਆਹ, ਠੇਕੇ ਵਾਲੇ ਬਾਂਹ ਦੀ ਸਾਈ ਫੜਾ ਕੇ ਜਾਣੀ ਸੀ। ਹਾਂ, 20,000 ਰੁਪਏ ਚਾਹੀਦਾ ਸੀ, ਮੈਂ ਐਡਮਿਸ਼ਨ ਕਰਾ ਕੇ ਆਉਣੀ ਸੀ। ਆ ਜਾ ਚਾਚਾ ਹੋਰ। ਠੀਕ ਹੈ, ਆਉਂਦਾ, ਕਹਿੰਦਾ ਫੜਾ ਕੇ ਜਾਣਾ, ਆ ਗਿਆ।
ਓ ਰਾਮਣੇ, ਕੀ ਉਹ ਬੋਲੇ ਹੀ ਨਹੀਂ ਯਾਰ ਰਾਮਣਾ।
ਠੀਕ ਆ ਰਮਿੰਦਰ, ਕੀ ਹਾਲ ਹੈ? ਹੋਰ?
ਕੀ ਹਾਲ ਹੈ?
ਤੇ ਆ ਲਿਆ ਆਇਆ ਮੈਂ ਰੁਪਈਏ। ਆ ਲੈ।
ਐ ਮੁੰਡਾ ਫੜ।
ਤੇ ਆਹ ਮੈਂ ਆਉਣੇ ਨੂੰ ਤੇ ਜੀਵਨ ਨੂੰ ਪਤਾ ਨਹੀਂ ਕੀ ਹੋਇਆ ਯਾਰ ਮੇਰੇ ਨਾਲ, ਕਾਹਦੇ ਪਿੱਛੇ ਟਿੰਗਰੇ ਨੇ।
ਕਿਉਂ?
ਹੋਰ ਯਾਰ ਬੁਲਾਉਂਦੇ ਹੀ ਨਹੀਂਗੇ। ਆ ਇੱਕ ਦਿਨ ਜੀਵਨ ਟੱਕਰਿਆ ਸੀਗਾ, ਮੈਂ ਹੱਥ ਜਿਹਾ ਖੜਾ ਕਰਿਆ, ਉਹ ਉਹਨੇ ਪਰਾਂ ਮੂੰਹ ਕਰ ਲਿਆ।
ਹਾਂ।
ਤੇ ਅੱਜ ਹੁਣ ਆਮਣਾ ਟੱਕਰਿਆ ਸੀ, ਉਹਨੇ ਪਰਾਂ ਮੂੰਹ ਕਰ ਲਿਆ।
ਇਹ ਕੀ ਗੱਲ ਹੈ ਯਾਰ?
ਵੀ ਵਾਹਣ ਲੈ ਲਿਆ ਯਾਰ।
ਵਾਹਣ ਮੈਂ ਦਿੱਤਾ ਹੈ, ਵਾਹਣ ਤੂੰ ਪੈਸੇ ਨੂੰ ਲਿਆ ਵਾਹਣ।
ਹਾਂ ਯਾਰ, ਤੇਰਾ ਵਾਹਣ। ਪਤਾ ਨਹੀਂ ਯਾਰ ਕੀ ਹੋਇਆ ਇਹਨਾਂ ਲੋਕਾਂ।
ਔਖੇ ਹੋਣ ਵਾਲੀ ਗੱਲ ਹੈ ਯਾਰ।
ਹਾਂ, ਇਹ ਚ ਕਿੱਡੀ ਗੱਲ ਹੈ ਯਾਰ, ਹਨਾ?
ਉਹ ਜੱਟ ਜੱਟ ਦਾ ਵੈਰੀ ਹੁੰਦਾ ਹੈ।
ਬਸ ਨਹੀਂ ਹੈ ਭਰਾਵਾ।
ਉਹ ਠੀਕ ਹੈ।
ਠੀਕ ਆ, ਚੱਲ ਬਾਈ।
ਹੋਰ ਆਉਣੇ?
ਠੀਕ ਹੈ, ਠੀਕ ਹੈ। ਕੀ ਹਾਲ ਹੈ ਜੀਵਨਾ?
ਠੀਕ ਆ, ਵਧੀਆ। ਹੋਰ ਠੀਕ ਹੈ?
ਠੀਕ ਹੈ।
ਮੈਂ ਤਾਂ ਯਾਰ ਮੈਂ ਸਾਗ ਲੈਣ ਆਇਆ ਸੀ, ਮੈਂ ਕਿਹਾ ਚੱਲ ਆਉਣੇ ਕੇ ਖੇਤ ਹੋ।
ਹਾਂ, ਸਾਗ ਆਪਣੇ ਖੜੇ ਤੋੜ ਲਈ ਬਹਿ ਜਾ।
ਹਾਂ, ਹੋਰ ਠੀਕ ਹੈ?
ਠੀਕ ਹੈ, ਠੀਕ ਹੈ, ਜਮਾ ਠੀਕ ਹੈ।
ਉਹ ਤੈਨੂੰ ਪਤਾ ਮੱਖਣ ਨਾਲ ਬਾਹਲੀ ਭੈੜੀ ਹੋਈ ਹੋਈ।
ਕਿਵੇਂ ਹੋਏ?
ਆਪਣੇ ਉਦਯੋਗ ਲੈਤੇ ਬਣ ਉਹਨੇ ਤੇ ਉਹਦੇ ਦੇਖ ਪਹਿਲਾਂ ਤਾਂ ਜਦੋਂ ਝੋਨਾ ਲਾਇਆ, ਹਾਂ, ਮੱਚ ਗਿਆ ਦੋਗੀਆਂ ਵਿੱਚ ਡੱਕੇ ਡੁੱਕੇ ਲਵਾਈ ਦਿਹਾੜਨੀਆਂ ਆਪਾਂ ਫੱਕ ਮੁੱਲ ਮੱਲ ਲਿਆਂਦੀ, ਬੜਾ ਬੁਰਾ ਹਾਲ ਦੇਖਿਆ ਇਸ ਲੋਟ ਮਹਾ ਕਰਾਇਆ।
ਹਾਂ ਹਾਂ। ਹੂੰ। ਹਾਂ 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 ਹਾਂ।
ਉਦੋਂ ਬਾਅਦ ਜਦੋਂ ਝੋਨਾ ਜਦੋਂ ਹੋਇਆ, ਉਦੋਂ ਉਹਦੀਆਂ ਬੱਲੀਆਂ ਦੇਖੀਆਂ ਐ ਹੋ ਗਈਆਂ ਐ ਲੋਟ।
ਉਹਦਾ ਹਾਂ ਹਾਂ ਹਾਂ। ਇਹ ਚਿੱਟੀਆਂ ਹੈ ਨਾ ਸਾਰੀਆਂ।
ਹਾਂ, ਸਾਰੀ ਐ ਹੋ ਗਿਆ ਦੇਖ, ਸਾਰੀਆਂ ਐ ਲੋਟ ਹੋ ਗਿਆ।
ਹਾਂ।
ਤੇ ਉਹ ਤਾਂ ਮੈਨੂੰ ਆੜ੍ਹਤੀ ਨੇ ਦੱਸਤਾ ਕਿ ਆੜ੍ਹਤੀ ਉਸੇ ਨਾਲ ਉਹਦੀ ਆੜਤ ਉਸੇ ਨਾਲ ਮੇਰੀ।
ਜਮ। ਹਾਂ ਹਾਂ ਹਾਂ।
ਉਹ ਕਹਿੰਦਾ ਨਾ ਕਿ ਇਹਦਾ 50 ਕੁ ਮਣ ਮਸਾਂ ਹੀ ਬਹਿ ਝੋਨਾ ਇਹਦਾ।
ਅੱਛਾ। ਅੱਛਾ, ਹਾਂ, ਚਿੱਟੀਆਂ ਬੱਲੀਆਂ ਤੇ ਕੁਝ ਵੀ ਨਹੀਂ ਹੋਇਆ ਹੋਣਾ।
ਹਾਂ, ਹੋਰ ਹੋਰ ਸਾਰਾ ਠੇਕਾ ਸਿਰ ਪਊ ਉਹਦੇ।
ਹਾਂ, ਠੇਕਾ ਸਿਰ ਪਊ।
ਤੇ ਹੁਣ ਕਣਕ ਵੇਲੇ ਦੇਖ ਲਾ, ਕਣਕ ਵੇਲੇ ਪਹਿਲਾਂ ਸਾਰੀ ਨੂੰ ਸੁੰਡ ਪੈ ਗਿਆ।
ਹਾਂ, ਕਣਕ ਵੇਲੇ ਵੀ। ਫੇਰ ਹਾਂ ਹਾਂ।
ਹਾਂ, ਵਾਹ ਕੇ ਦੁਬਾਰੇ ਬੀਜਣ ਲੱਗਿਆ, ਇਤਨੇ ਪਾਣੀ ਨਾਲ ਭਰ ਗਈ। ਹੁਣ ਆਪਣੀਆਂ ਤਾਂ ਏਡੀਆਂ ਏਡੀਆਂ ਕਣਕਾਂ ਹੋ ਰਹੀਆਂ, ਉਹਦੇ ਕਦੋਂ ਹੋਈ ਹਨਾ।
ਹਾਂ, ਆਪਣੀਆਂ ਤਾਂ ਪੂਰੀਆਂ ਗੋਡੇ ਗੋਡੇ ਹੋ ਗਈਆਂ ਯਾਰ।
ਹਾਂ, ਉਹ ਤਾਂ ਮੈਨੂੰ ਲੱਗਦਾ ਦੋ ਤਿੰਨ ਕੁ ਕਿੱਲੇ ਰਹਿ ਗਏ ਜਿਹੜੇ ਪਹਿਲਾਂ ਵਾਲੇ, ਉਹ ਵੀ ਦੋਗੀਆਂ ਜਿਹੀਆਂ ਹੋਆ, ਤੇ ਹੁਣ ਵਾਲੀ ਤਾਂ ਦੇਖ ਕਦੋਂ ਹੋਊਗੀ।
ਹਾਂ ਹਾਂ ਆਹਾ ਆਹਾ ਆਹਾ।
ਇਹ ਤਾਂ ਮੈਨੂੰ ਐ ਲੱਗਦਾ ਵੀ 30 35 ਮਣ ਚ ਹੀ ਰਹਿ ਜੂ। ਉਹ ਐ ਆ, ਉਹ ਬਾਹਲੀਆਂ ਮੁੱਛਾਂ ਜਿਹੀਆਂ ਕੁੰਡੀਆਂ ਕਰਕੇ ਤੁਰਦਾ ਹੁੰਦਾ ਸੀ ਹਨਾ।
ਹੂੰ। ਹੋਰ ਜਮਾ ਨਿੰਬੂ ਖੜਾਉਂਦਾ ਸੀ ਮੁੱਛਾਂ ਤੇ, ਹੁਣ ਮੂੰਹ ਤੋਂ ਮੱਖੀ ਨਹੀਂ ਉੱਡਦੀ ਵੇ ਮੇਰੇ।
ਹੋਰ ਹੁਣ ਮੂੰਹ ਤੋਂ ਮੱਖੀ ਨਹੀਂ ਉੱਡਦੀ ਯਾਰ। ਹਾਂ, ਇਹ ਯਾਰ ਐ ਉੱਤਦੀ ਹੋ ਕੇ ਵਾਹਣ ਲੈਣਾ ਵੀ ਮਾੜੀ ਗੱਲ ਹੁੰਦੀ ਯਾਰ, ਤਾਂਹੀਓ ਜੱਟ ਫਾਹਾ ਲੈਂਦਾ ਫਿਰ।
ਹੋਰ। ਹੂੰ। ਆਹਾ, ਨਾ ਮਾੜੀ ਗੱਲ ਹੈ। ਹਾਂ, ਪਾ ਲੈਂਦਾ ਹੋਰ।
ਹਾਂ, ਪਹਿਲਾਂ ਸੋਚਦਾ ਨਹੀਂ ਵੀ ਵਾਹਣ ਕਿੰਨੀ ਕੀਮਤ ਵਾਲਾ ਕਿਵੇਂ ਲਈਏ ਹਨਾ।
ਹਾਂ, ਆਪਣੀ ਹਾਂ ਵੀ ਨਾ ਮਾਰ ਗਈ ਹੋਵੇ ਕਿਤੇ।
ਹੋਰ ਉਹ ਬਾਹਲਾ ਵਧੀਆ ਰਹਿ ਗਿਆ, ਆਪਾਂ ਵਾਲੇ ਵਧੀਆ ਰਹਿ ਗਏ, ਨਹੀਂ ਆਪਣੇ ਨਾਲ ਭੈੜੀ ਹੁੰਦੀ।
ਹੈਂ। ਹਾਂ, ਆਪਾਂ ਵਧੀਆ ਰਹਿ ਗਏ ਜਮਾ ਜਮਾ ਜਮਾ।
ਪਰ ਆਪਾਂ ਚੱਲ ਉਹਦੇ ਕੋਲ ਤਾਂ ਹਜੇ ਐ ਨਹੀਂ ਪਤਾ 4 ਰੁਪਏ ਹੋਣ, ਆਪਾਂ ਨੂੰ ਤਾਂ ਸਾਰੇ ਵਿਆਜ ਤੇ ਜਾ ਕੇ ਲੈਂਦੇ ਸੀ ਆਪਾਂ ਤਾਂ, ਬਹੁਤ ਭੈੜੀ ਹੁੰਦੀ ਹੈ ਨਾ।
ਆਹਾ ਹਾਂ ਹਾਂ। ਆਪਾਂ ਤਾਂ ਬਈ ਹੋਰ ਬਾੜੂ ਬਦਲੀ ਹੋਈ ਉਹਦੇ ਨਾਲ।
ਚੱਲ ਯਾਰ ਮੈਂ ਫਿਰ ਜਾਣਾ ਸਾਗ ਜਿਹਾ ਤੋੜ ਕੇ ਨਾ, ਠੀਕ ਹੈ।
ਚੱਲ ਠੀਕ ਹੈ, ਚੰਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਦੋਸਤੋ।
ਹਾਂਜੀ, ਸਾਡਾ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ, ਜਿਹੜੇ ਆਪਾਂ ਇੱਕ ਦੂਜੇ ਤੋਂ ਉਤਦੀ ਹੋ ਕੇ ਵਾਹਣ ਲੈ ਲੈਂਦੇ ਠੇਕੇ ਤੇ, ਉਹਦੇ ਨਾਲ ਹੁਣ ਅੱਜ ਕੱਲ੍ਹ ਨਾਲੇ ਤਾਂ ਰੋਸੇ ਵੱਧ ਗਏ ਇੱਕ ਦੂਜੇ 'ਚ, ਤੇ ਨਾਲੇ ਉਨੀ ਫਸਲ ਨਹੀਂ ਹੁੰਦੀ, ਕਿਸਾਨੀ ਨੂੰ ਮਾਰਾਂ ਬਹੁਤ ਪੈਣ ਲੱਗ ਗਈਆਂ, ਤਾਂ ਕਰਕੇ ਖਰਚਾ ਨਹੀਂ ਪੂਰਾ ਹੁੰਦਾ, ਫਿਰ ਕੋਈ ਗਲਤ ਕਦਮ ਚੱਕਣਾ ਪੈਂਦਾ। ਤਾਂ ਸਾਰਿਆਂ ਨੂੰ ਬੇਨਤੀ ਹੈ ਜੀ, ਕੋਈ ਵਾਹਣ ਦਾ ਜਾਇਜ਼ ਰੇਟ ਲਾ ਕੇ ਵਾਹਣ ਲਿਆ ਕਰੋ ਠੇਕੇ ਤੇ, ਮੰਨ ਲਓ ਵੀ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਨਾ ਲਿਆ ਕਰੋ।
ਇੱਕ ਹੋਰ ਬੇਨਤੀ ਹੈ ਬਾਈ ਜੀ ਸਾਰਿਆਂ ਨੂੰ ਵੀ ਜਿਹੜਾ ਵਾਹਣ ਦੇਣਾ ਹੈ ਤਾਂ ਪਿੰਡ ਦਿਆਂ ਨੂੰ ਵਾਹਣ ਦਿਆ ਕਰੋ। ਕਿ ਵਾਹਣ ਬਾਹਰਲੇ ਪਿੰਡ ਦੇ ਨੂੰ ਦਿੰਦੇ ਆ, ਉਹ ਕਦੇ ਵੀ ਕੱਸੀ ਤੇ ਕਦੇ ਸੂਏ ਤੇ ਨਹੀਂ ਆਉਂਦਾ ਸਮਾਰਨ ਵਾਸਤੇ। ਉਹ ਫਿਰ ਲਾਂਭਾ ਆਪਾਂ ਵਾਹਣ ਦੇਣ ਵਾਲੇ ਨੂੰ ਦਿੰਦੇ ਆ ਵੀ ਬਾਈ ਵੀ ਬੰਦਾ ਭੇਜੋ, ਉਹ ਕਿਉਂ ਭੇਜੇ ਬਾਈ? ਜਿਹਨੇ ਵਾਹਣ ਲਿਆ ਉਹੀ ਬਾਈ ਜਾਇਆ ਕਰੋ। ਹਾਂਜੀ।
ਹਾਂਜੀ, ਬਾਕੀ ਸਾਰਿਆਂ ਨੂੰ ਬੇਨਤੀ ਹੈ ਜੀ, ਸਾਡੀ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।